ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਜੀ ਰੋਮਾ। ਸਵੇਰ ਦੇ ਟਾਈਮ ਕਿੰਨਾ, 3:30 ਹੋ ਗਏ? 3:30 ਹੋ ਗਏ ਆ।
ਨਹੀਂ, 3 ਵਜੇ।
3 ਵਜੇ ਆ, ਹਨਾ? 3 ਵਜੇ ਆ। ਤੇ ਹੁਣ ਲੱਗੇ ਆ ਤੁਰਨ ਤੇ ਇੱਥੋਂ ਸਫ਼ਰ ਹੈਗਾ ਤਕਰੀਬਨ 600 ਕਿਲੋਮੀਟਰ, 650 ਕਿਲੋਮੀਟਰ। ਤੇ ਚਲੋ ਮਿਲਦੇ ਆ, ਚੱਲਦੇ ਆ, ਦਿਖਾਲਦੇ ਆ ਆਪਾਂ।
ਹਾਂਜੀ।
ਚੜ੍ਹ ਗਿਆ ਦਿਨ।
ਹਾਂਜੀ।
ਚੜ੍ਹ ਗਿਆ ਦਿਨ। ਵਾਟ ਵੱਢੀ ਜਾਂਦੇ ਆ। ਪਹਾੜੀਆਂ ਬਹੁਤ ਆ। ਪਹਾੜੀ ਆਈ ਜਾਂਦੀ ਆ, ਸੁਰੰਗਾਂ ਮੁੱਕੀਆਂ ਨਹੀਂ ਹਲੇ, ਹੋਰ ਆ ਗਈ ਮੂਹਰੇ ਸੁਰੰਗ। ਸੁਰੰਗਾਂ ਤੇ ਸੁਰੰਗਾਂ ਆਈ ਜਾਂਦੀਆਂ।
ਅੱਛਾ।
ਸ਼ਾਂਸੂ ਸੁੱਤਾ ਪਿਆ ਪਿੱਛੇ ਕਿ ਜਾਗਦਾ?
ਜਾਗਦਾ ਹੀ ਹੈ।
ਜਾਗਦਾ ਹੀ ਰਿਹਾ ਇਹ ਤਾਂ।
ਜਾਗਦਾ ਹੈ।
ਹਾਂ ਸੀ।
ਮੂਹਰੇ ਸੁਰੰਗ ਹੋਰ ਆ ਗਈ ਆ। ਚਲੋ ਮਿਲਦੇ ਆ ਬਾਅਦ ਚ। ਓਏ। ਰੁਕੇ ਆਟੋ ਗ੍ਰਿਲ ਤੇ, ਆ ਗਿਆ ਆਟੋ ਗ੍ਰਿਲ।
ਲੱਗੇ ਹੋਏ ਟਰੱਕ, ਲੱਤਾਂ ਸਿੱਧੀਆਂ ਕਰ ਲਓ ਹਨਾ। ਡਰਾਈਵਰ ਸਾਹਿਬ ਵੀ ਵਿੰਗੇ ਵਿੰਗੇ ਤੁਰਦੇ ਆ। ਡਰਾਈਵਰ ਸਾਹਿਬ ਵੀ ਵਿੰਗੇ ਵਿੰਗੇ ਤੁਰ ਰਹੇ ਆ, ਹੈਂ। ਗੋਡੇ ਗੋਡੇ ਵਿੰਗੇ ਹੋ ਜਾਂਦੇ ਆ। ਆਟੋਗ੍ਰਿਲ ਚ ਲੱਗੇ ਹੋਣ ਦਾਖਲ ਤੇ ਦੇਖਦੇ ਆ, ਲਾਈਨਾਂ ਲੱਗੀਆਂ ਆ ਕੌਫੀ ਵਾਲੀਆਂ ਤਾਂ। ਲਾਈਨਾਂ ਲੱਗੀਆਂ ਹੋਈਆਂ, ਰਸ਼ ਪਿਆ ਹੋਇਆ ਆਟੋਗ੍ਰਿਲ ਦੇ ਵਿੱਚ। ਦੇਖਦੇ ਹਾਂ, ਪਹਿਲਾਂ ਵਾਸ਼ਰੂਮ ਜਾਈਏ, ਅੱਛਾ ਉੱਧਰ ਜਾਈਏ ਪਹਿਲਾਂ। ਕਫੇ ਪੀ ਲੈ ਜੀ ਕਫੇ। ਆ ਕੁੜੀ ਖਾ ਰਹੀ ਬਰਿਓਸ਼। ਹੈਂ, ਤੈਂ ਕੀ ਖਾਧਾ ਓਏ? ਕੁਛ ਵੀ ਨਹੀਂ। ਹੈਂ, ਉਹ ਇੱਥੇ ਇੰਨਾ ਸਮਾਨ ਲੈ ਲਿਆ। ਗੱਡੀ 'ਚ ਵੀ ਬਹਿਣਾ ਆ, ਮੁੜ ਕੇ ਕਹੇ ਵੀ ਬਹਿ ਨਹੀਂ ਹੁੰਦਾ। ਚੱਲੀਏ ਵੇ, ਬੈਠੀਏ ਗੱਡੀ 'ਚ। ਆ ਭੋਲੂ ਵੀ ਆਏ ਆ ਵਿੱਚ। ਆ ਵਾਈਨ ਪਈ ਆ।
ਘੁੰਮ ਗਿਆ ਹੁਣ।
ਨਹੀਂ, ਇਧਰੋਂ ਨਿਕਲ ਹੋਣਾ ਮੇਰਾ ਖਿਆਲ। ਨਿਕਲ ਇਧਰੋਂ ਹੋਣਾ ਮੇਰਾ ਖਿਆਲ ਕਿ ਇਧਰੋਂ ਨਿਕਲ ਹੋਣਾ। ਇਧਰੋਂ ਨਿਕਲ ਹੋਣਾ ਭਾਈ। Uscita. ਆ ਸਲਾਮੇ ਲੱਗੇ ਹੋਏ ਆ, ਫਰਮਾਜੋ ਆ, ਵਾਈਨ ਸਾਰੀ। ਆ ਕਢਾਉਣੇ। ਸੂਰਜ ਚੜ ਗਿਆ, ਧੁੱਪ ਹੋ ਗਈ ਆ ਹੁਣ। ਹੁਣ ਗੱਡੀ 'ਚ ਵੀ ਏਸੀ ਲਾ ਕੇ ਜਾਣਾ ਪੈਣਾ ਹੈ। ਹੁਣ ਤਾਂ ਗੱਡੀ 'ਚ ਵੀ ਏਸੀ ਲੈ ਕੇ ਜਾਣਾ ਪੈਣਾ, ਪਹਿਲਾਂ ਤਾਂ ਠੀਕ ਸੀਗਾ। ਪਿੱਛੇ ਗੱਡੀ ਆਪਣੇ ਬੰਦੇ ਆ ਰਹੇ ਆ ਪਿੱਛੇ ਵੀ, ਨਾਲ ਚਾੜੀ ਉਹ ਗੱਡੀ ਉਹਨਾਂ ਨੇ ਵੀ। ਹੁਣ ਉਹ ਡਰਾਈਵਰ ਦਾ ਵੀ ਲੱਗਿਆ ਲੱਗਦਾ ਮੈਨੂੰ ਦੂਜਾ। ਲਾਉਂਦੇ ਆ ਕਿਤੇ ਸਾਈਡ ਤੇ, ਪਿਲਾਉਂਦੇ ਚਾਹ ਪਾਣੀ ਉਹਨੂੰ ਵੀ।
ਹਾਂਜੀ।
ਜੈ ਮਾਤਾ ਦੀ।
ਆ ਲਓ ਵੀ ਫੇਰ ਖੜੇ ਆ ਉਹਨੂੰ ਆਟੋ ਗ੍ਰਿਲ ਤੇ। 10 ਮਿੰਟ ਦਾ ਫੇਰ ਇੱਥੇ ਬ੍ਰੇਕ ਆ। ਲੱਤਾਂ ਲੁੱਤਾਂ ਸਿੱਧੀਆਂ ਕਰ ਲਓ। ਹੈਂ ਗੁਰਸ਼ਾਨ, ਲੱਤਾਂ ਲੁੱਤਾਂ ਸਿੱਧੀਆਂ ਕਰ ਲਓ, 10 ਮਿੰਟ ਦਾ ਬ੍ਰੇਕ ਆ ਇੱਥੇ। ਹੁਣ ਇਦਾਂ ਆਪਾਂ ਰੋਮਾ ਦੇ ਏਰੀਏ 'ਚ ਆ ਗਏ ਆ। ਆਹ ਦੇਖ ਇੱਧਰ ਰੋਮਾ ਦੀ ਨਿਸ਼ਾਨੀ ਆ, ਜਦੋਂ ਇਹ ਦਰਖਤ ਦਿਖਣ ਲੱਗ ਪੈਣਾ ਨਾ, ਇਹ ਚੀਲ ਜਿਹੀ ਦੇ, ਸਮਝ ਲਾ ਆਪਾਂ ਰੋਮਾ ਦੇ ਏਰੀਏ ਦੇ ਵਿੱਚ ਆ ਗਏ, ਲਾਗੇ ਛਾਗੇ ਆ।
ਇਹ ਸਹੀ ਹੈ।
ਇਹ ਹੁਣ ਬਾਅਦ ਦੇ ਵਿੱਚ ਜਦੋਂ ਆਪਾਂ ਸਿੰਗਲ ਸੜਕ ਤੇ ਚੜ੍ਹਨਾ ਹੈ ਨਾ, ਦੇਖੀ ਅੱਛਾ ਅੱਧ ਸੜਕ ਦੇ ਅੱਧ ਤੱਕ ਆਏ ਹੋਣੇ ਆ, ਅੱਧ ਤੱਕ ਪੱਟੀ ਹੋਣੀ ਸੜਕ ਇਹਨਾਂ ਨੇ।
ਦਰਖਤਾਂ ਨੇ।
ਹਾਂ, ਜਦੋਂ ਇਹ ਆ ਗਿਆ ਸਮਝ ਲਾ ਵੀ ਰੋਮਾ ਦਾ ਏਰੀਆ ਆ ਗਿਆ। ਹੁਣ ਆਪਾਂ ਇੱਥੇ ਕਰਾਂਗੇ 10 ਮਿੰਟ ਦੀ ਬ੍ਰੇਕ ਤੇ ਬਾਅਦ ਦੇ ਵਿੱਚ ਫੇਰ 10 ਮਿੰਟ ਆਰਾਮ ਕਰਕੇ ਫੇਰ ਦੁਬਾਰਾ ਇੱਥੋਂ ਚੱਲਾਂਗੇ। ਲੱਤਾਂ ਲੁੱਤਾਂ ਸਿੱਧੀਆਂ ਕਰ ਲਈਏ। ਆਟੋ ਗ੍ਰਿਲ ਬਹੁਤ ਸੋਹਣੀ ਆ, ਹਨਾ? ਪੂਰੀ ਖੁੱਲੀ ਆ ਆਟੋ ਗ੍ਰਿਲ। ਦੇਖਦੇ ਆ, ਥੱਕ ਹੋ ਗਿਆ, ਲੱਤਾਂ ਦੁਖਣ ਲੱਗ ਪਈਆਂ, ਵਾਟ ਲੰਬੀ ਸੀ। ਉੱਧਰ ਵੀ ਡਰਾਈਵਰ ਸਾਹਿਬ ਉਤਰੇ ਵਿੱਚੋਂ। ਆਟੋ ਗ੍ਰਿਲ ਤੇ ਹਲੇ ਸਵੇਰਾ ਕਰਕੇ ਭੀੜ ਨਹੀਂ ਹੈਗੀ। ਟਾਈਮ 8:30 ਦਾ ਹੋਇਆ, ਹਲੇ ਭੀੜ ਭੂੜ ਹੈ ਨਹੀਂ ਗੀ। ਜਸ਼ਨ ਵੀ ਜਾ ਰਹੀ ਆ। ਪਹਿਲਾਂ ਤਾਂ ਸੁੱਤੀ ਰਹੀ ਪਿਛਲੀ ਆਟੋ ਗ੍ਰਿਲ ਤੇ ਤਾਂ। ਚੱਲੀਏ ਬਈ ਅੰਦਰ, ਧੋਇਓ ਮੂੰਹ ਮਾ, ਚਲੋ। ਕੀ? ਫੇਰ ਪੈਸੇ ਲੈ ਜਾਂਦਾ।
ਚੋਕਲੇਟਾਂ ਦੇ ਲੱਗੇ ਹੋਏ ਗਰੇ, ਹੈਂ।
ਚੋਕਲੇਟਾਂ ਚੋਕਲੇਟਾਂ ਕੀਤੀ ਆ।
ਆਹ ਕੱਪ ਕਿੰਨੇ ਸੋਹਣੇ, ਕੱਪੇ ਕੱਪ ਖਿਡੌਣੇ। ਆਹ ਬੱਚਿਆਂ ਦੀਆਂ ਖੇਡਾਂ, ਕਿੰਨਾ ਸਮਾਨ ਲੱਗਾ ਆ। ਆਹ ਹੀਟਰ ਲੱਗੇ ਹੋਏ ਆ, ਏਸੀ, ਏਸੀ। ਇੱਥੇ ਤਾਂ ਮਹਿੰਗਾ ਸਮਾਨ ਹੋਣਾ ਇਹ। ਇੱਥੇ ਮਹਿੰਗਾ ਹੋਣਾ ਇਹ ਸਮਾਨ। ਆਹ ਗਾਗਰਾਂ ਦੇਖ ਕਿੱਡੀਆਂ ਕਿੱਡੀਆਂ, ਹੈਂ? ਬੱਲਾ, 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 ਬੱਲਾ। ਗਾਗਰ ਦੇ ਵਿੱਚ ਬੰਦਾ ਵੜ ਜਵੇ ਇਹਦੇ ਵਿੱਚ ਤਾਂ। ਇੱਥੇ ਗਾਗਰਾਂ ਦੇਖ ਕਿੱਡੀਆਂ ਕਿੱਡੀਆਂ ਓਏ।
ਚੱਕ ਲੈਨੇ।
ਚੱਕ ਲੈ, ਰੱਖ ਲੈ ਡਿੱਗੀ 'ਚ।
ਓ, ਚਲੋ।
ਘਰੇ ਲੈ ਕੇ ਜਾਂਦੇ ਆ।
ਉਹਨਾਂ ਨੂੰ ਗਿਫਟ ਦਿੰਦੇ ਆ ਬਈ।
ਗਾਗਰਾਂ, ਸ਼ੀਰੂ ਲਈ ਗਾਗਰਾਂ ਲੈ ਚਲੋ ਗਿਫਟ ਦੀਆਂ। ਸ਼ੀਰੂ ਲਈ ਗਾਗਰਾਂ ਲੈ ਚਲੋ। ਹਾਂਜੀ, ਚਲੋ ਠੀਕ ਹੈ ਜੀ। ਇੱਥੇ ਤਾਂ ਆਟੋਗ੍ਰਿਲ ਤੇ ਖਾ ਪੀ ਲਿਆ, ਹੁਣ ਆਰਾਮ ਕਰ ਲਿਆ 10 ਮਿੰਟ। ਗੱਡੀਆਂ ਗੁੱਡੀਆਂ ਵੀ ਹੋ ਗਈਆਂ ਠੰਡੀਆਂ। ਹੁਣ ਤੁਰਦੇ ਆ ਉੱਧਰ, ਮਾਮਾ ਉਡੀਕਦਾ, ਉਹਨੇ ਵੀ ਕੰਮ ਛੱਡਤਾ ਹੁਣ ਸਟਾਲੇ ਚੋਂ। ਤੇ ਚੱਲ ਕੇ ਮਿਲਦੇ ਆ, ਦਿਖਾਲਦੇ ਆ ਬਾਟੇ ਤੁਹਾਨੂੰ। ਬਾਕੀ ਹੁਣ ਗੱਡੀ 'ਚ ਬਹਿਣ ਲੱਗੇ ਸਾਰੇ। ਆਹੋ, ਆਹੋ। ਹੈ, ਇਹ ਦੂਜੇ, ਇਹ ਜਸਲੀਨ ਦੱਸਦਾ ਵੀ ਉੱਥੇ ਬਿੱਲੀਆਂ ਵੀ ਆ। ਹੈਂ? ਬਿੱਲੀਆਂ ਵੀ ਆ, ਅੱਗੇ ਡਰਦੀ ਵੀ ਹੁੰਦੀ ਸੀਗੀ ਇਹ। ਮਾਮੇ ਕੇ ਵੀ ਹੈਗੀਆਂ, ਸ਼ੀਰੂ ਕੇ ਵੀ ਆ ਬਿੱਲੀਆਂ। ਆਹੋ, ਬਿੱਲੀਆਂ। ਕਈ ਡਰਦੇ ਆ ਬਿੱਲੀਆਂ ਤੋਂ ਤਾਂ ਉਦਾਂ, ਹੈਂ? ਬਿੱਲੀਆਂ ਤੋਂ ਤਾਂ ਉਦਾਂ ਕਈ ਬੰਦੇ ਡਰਦੇ ਆ।
ਮਕਾਨ ਦੇਖ ਕਿੰਨੇ ਸੋਹਣੇ ਉੱਪਰ ਬਣੇ ਪਹਾੜੀ ਦੇ ਉੱਤੇ, ਐਨ ਟਿੱਲੇ ਤੇ। ਜ਼ੂਮ ਕਰਕੇ ਦਿਖਾ ਮਾੜਾ ਜਿਹਾ, ਜ਼ੂਮ ਸਾਰਾ। ਬਹੁਤ ਸ਼ਾਨਦਾਰ ਮਕਾਨ ਬਣਿਆ ਇਹ ਪਹਾੜੀ ਦੇ ਉੱਤੇ। ਕੀ ਅਜੂਬਾ ਬਣਾਇਆ ਅਜੂਬਾ। ਆ ਗਿਆ ਵੇ ਪੰਜਾਬ। ਪੰਜਾਬ ਵਾਲੇ ਹਾਲਾਤ ਦੇ ਸੀ ਨਾ ਬੂਟੇ ਹਨਾ।
ਟੋਏ ਚ ਆ ਗਏ।
ਪ੍ਰਾਹੁਣੇ ਨੇ ਖੋਲਤਾ ਰਾਜ ਮਹਿਲ ਦਾ ਗੇਟ। ਏਦਾਂ ਰੋਮਾਂ ਵਾਲਿਆਂ ਦੇ ਘਰ ਵੱਡੇ ਵੱਡੇ ਰਿਮੋਟ ਨਾਲ ਖੁੱਲਦੀਆਂ ਕੰਝੇਲੋਂ।
ਰਿਮੋਟ ਨਾਲ ਗੇਟ
ਉਹ ਖੜਾ ਵੇ ਭਾਈ। ਏਦਾਂ ਰੋਮਾਂ ਵਾਲਿਆਂ ਦੇ ਘਰ। ਕਿੱਥੇ ਇੱਥੇ ਲਾ ਦਈਏ। ਆ ਦੇਖੀ ਸਾਲਾ ਕੋਈ ਟੁੱਟ ਟੁੱਟ ਨਾ ਜਾਵੇ ਇੱਥੇ। ਆਹੋ, ਹੋਰ ਨਾ ਤੇਰੀ ਬੁੱਗੀ ਬਾਗੀ ਜੇ ਕੋਈ ਟੁੱਟ ਜਾਵੇ। ਚੱਲ ਇੱਥੇ ਲਾ ਦਈਏ। ਕੀਤਾ ਫੋਨ, ਉਹ ਕਹਿੰਦਾ ਮੱਥਾ ਇਦਾਂ ਨਹੀਂ ਲੱਗਣਾ ਪੈਂਦਾ, ਪਹਿਲਾਂ ਬਾਬੇ ਤੋਂ ਅਰਦਾਸ ਕਰਾ ਕੇ ਆ। ਕਹਿੰਦਾ ਪਹਿਲਾਂ ਬਾਬੇ ਤੋਂ ਅਰਦਾਸ ਕਰਾ ਕੇ ਲਿਓ। ਹੋਰ ਸੁਣਾ ਕੇ।
ਸਾਰਾ।
ਸਤਿ ਸ੍ਰੀ ਅਕਾਲ ਜੀ। ਸਾਰਾ ਜੀ, ਸਾਰਾ ਕਿੱਦਾਂ?
ਓਏ ਮਾਮੀ ਆ, ਮਾਮੀ ਆ। ਹੌਲੀ ਹੌਲੀ ਲੱਗ ਜਾਗਦੀ ਆ।
ਇੱਥੇ ਰਹਿਣ ਦੇ।
ਬਾਥਰੂਮ ਚ ਵੜ ਜੇ ਪਹਿਲਾਂ।
ਹੋਰ ਕਿੱਦਾਂ ਹਾਲ ਚਾਲ, ਠੀਕ ਠਾਕ?
ਹੋਰ ਹੋਰ ਇੱਥੇ ਹਾਂ, ਚੱਲ ਆ ਜਾਓ ਨਾ।
ਉਹ ਕਿੱਦਾਂ? ਆ ਜਾਓ ਬਈ।
ਉਹਨੂੰ ਪਹਿਲਾਂ ਬਾਥਰੂਮ ਵਿਚਾਰੀ ਨੂੰ ਦੇ।
ਮਾਮਾ ਕਹਿੰਦਾ ਵੀ ਪਹਿਲਾਂ ਗਿਆਨੀ ਤੋਂ ਅਰਦਾਸ ਕਰਾ ਕੇ ਆ।
ਗਿਆਨੀ ਨਹਾ ਕੇ ਬੈਠਾ ਦੇ ਲਾ ਲਾ।
ਕਹਿੰਦਾ ਗਿਆਨੀ ਤੋਂ ਅਰਦਾਸ ਕਰਾ ਕੇ ਆ, ਫੇਰ ਮੱਥਾ ਲੱਗਣਾ, ਫੇਰ ਮੱਥਾ ਲੱਗਣਾ ਕਹਿੰਦਾ।
ਆ ਜਾਓ, ਉਹਨੇ ਗਰਮੀ ਹੋ ਤੇ ਅੰਦਰ ਹੀ ਆਓ। ਉਹ ਦੇਖ ਦੇਖਦਾ, ਕਹਿੰਦਾ ਕੌਣ ਆ ਗਿਆ। ਮਾਮਾ ਆ, ਆ ਮਾਮੀ ਆ।
ਮਾਮੇ ਮਾਮੀਆਂ ਦੇ ਕਿੱਦਾਂ ਲਾਈਨਾਂ ਲੱਗੀਆਂ ਪਈਆਂ ਨੇ ਕਿ ਨਹੀਂ?
ਹੈ, ਹੌਲੀ ਹੌਲੀ ਆਊਗੀ ਹਨਾ।
ਕਿੱਦਾਂ ਲਾਈਨਾਂ ਲੱਗੀਆਂ ਦੇਖ।
ਖੋਲ ਜਾਣਾ ਬਥੇਰੀ ਪਈ ਹੱਥਾਂ ਨੂੰ।
ਆਏ ਹਾਏ, ਲੱਤਾਂ ਰਹਿ ਗਈਆਂ। ਮਸੀਂ ਲੱਗੇ ਟਿਕਾਣੇ ਆ ਕੇ। ਹੈਂ, ਸਵੇਰ ਦੇ 3, 3:30 ਵਜੇ ਦੇ ਤੁਰੇ ਹੋ ਆ।
ਉਹਦਾ ਹੈਗਾ ਤਾਂ ਔਖਾ ਹੀ ਆ, ਚੱਲੀ ਚੱਲ।
ਹੋਰ ਮੈਂ ਕਿਹਾ ਸਵੇਰ ਦੇ 3:30 ਵਜੇ ਦੇ ਤੁਰੇ ਹੋ ਆ, ਮਸੀਂ ਟਿਕਾਣੇ ਲੱਗੇ ਆ ਆ ਕੇ।
ਚੱਲ ਪੀਤੇ, ਤੂੰ ਕੀ ਪੀਣਾ?
ਫਿਰ ਵੀ ਵਧੀਆ ਟਾਈਮ ਲੱਗ ਗਿਆ।
ਪਾਣੀ?
ਹੈਂ,
ਪਾਣੀ ਬਸ ਪੀਣਾ ਸਾਰਿਆਂ ਨੇ,
ਫਿਰ ਵੀ ਸਹੀ ਟਾਈਮ ਲੱਗ ਗਿਆ।
ਹਾਂ।
ਜੂਸ ਨਾ ਪਾਏ। ਬਾਕੀ ਉਹਨਾਂ ਨੇ ਜਿਹਨੇ ਪੀਣਾ ਉਹ ਪੀ ਲੈ, ਪਰ ਅਸੀਂ ਨਹੀਂ।
ਚਾਓ ਚਾਓ, ਸਤਿ ਸ੍ਰੀ ਅਕਾਲ ਤਾਂ ਕਰਦੇ।
ਉਹ ਕਰਦੀ ਹਜੇ ਇੱਧਰ ਹੀ ਹਜੇ।
ਹਾਂ, ਉਹ ਨਹੀਂ ਉਹ ਹੋਰ ਫੇਰ ਕਿੱਦਾਂ?
ਇਹ ਵੀ ਦੇਖਦਾ ਵੀ ਬੰਦੇ ਕਿੱਦਾਂ
ਦੇਖ ਲੈ ਕਿੰਨੇ ਬੰਦੇ ਆ ਗਏ, ਦੇਖ ਲੈ।
ਹੈ, ਕਿੱਥੇ ਕੋਈ ਵੀ ਨਹੀਂ ਟੱਕਰਦਾ ਕਈ ਵਾਰ।
ਹੋ ਰਿਸ਼ਤੇਦਾਰ ਹੀ ਰਿਸ਼ਤੇਦਾਰ ਹੋ ਗਏ ਇਕੱਠੇ। ਆ ਲੈ ਬਲੈਤੀਏ ਵੀ ਆ ਗਏ, ਦਾਦਕੇ ਨਾਨਕੇ ਸਭ ਆ ਗਏ, ਮਾਮੇ ਤਾਏ।
ਦਾਦਕੇ ਨਾਨਕੇ ਤੇਰੇ ਦੋਨੇ
ਸਾਨੂੰ ਹੱਥ ਭੰਨਿਆ, ਕੀ ਹੋਇਆ ਅੰਗੂਠੇ ਤੇ?
ਅੰਗੂਠਾ ਬਸ ਏਦਾਂ ਹੀ।
ਆ ਪਾਣੀ ਫੜਾਵਾਂ ਤੁਹਾਨੂੰ?
ਬਸ ਬਸ ਬਸ, ਬਹੁਤ ਆ।
ਤੈਨੂੰ ਕਹਿਣਾ ਸੀ ਦੁਬਾਰਾ 4 ਮਹੀਨੇ ਮੇਰੇ ਹੋਰ ਕਢਾ।
ਕੋੜ ਵਾਲੇ ਦਾ ਪਾਣੀ ਬਣਾਇਆ ਕਰ।
ਆਉਂਦਿਆਂ ਨੂੰ ਗੁੜ ਵਾਲੀ ਚਾਹ ਮਿਲ ਗਈ।
ਜੇ ਮੈਨੂੰ ਪਤਾ ਹੁੰਦਾ ਤੇ ਮੈਂ ਮੁੰਡੇ ਦੇ ਪਿੱਛੇ ਤੁਹਾਨੂੰ ਗੁੜ ਹੀ ਭੇਜ ਦਿੰਦੀ।
ਉਹ ਸਹੀ ਗੱਲ ਆ, ਉਦਾਂ ਅੱਗੇ ਵਾਸਤੇ ਹੁਣ ਪਤਾ ਲੱਗ ਗਿਆ, ਕੋਈ ਵੀ ਦਿਨ ਸੌਦ ਹੋਵੇ ਗੁੜ ਦਾ ਡੱਬਾ ਭੇਜ ਦਿਆ ਕਰੋ ਬਸ।
ਉਹ ਭਾਵੇਂ ਦੋ ਭੇਜ।
ਆਹੋ।
ਅੱਗੇ ਬਹੁਤ ਸੀਗਾ, ਹੁਣ ਘਟ ਗਿਆ। ਰਾਤੀ ਵੀ ਅੜਦੀ ਸੀ ਮਾੜਾ ਜਿਹਾ।
ਸਾਰਾ ਉੱਠ।
ਆਜਾ ਬਾਂਡੇ ਚੱਲੀਏ।
ਆ ਜਾ, ਵਾਂਢੇ ਚੱਲੀਏ, ਨਾਨਕਿਆਂ ਨੂੰ ਚੱਲੀਏ।
ਤੁਹਾਡੇ ਨਾਨਕੇ ਸਾਰਿਆਂ ਦੇ। ਸਾਰਿਆਂ ਦੇ
ਇਹਨਾਂ ਦੇ ਸਾਡੇ ਨਾਨਕੇ ਆ ਪਿੰਡਾਂ ਦੇ।
ਮੈਂ ਬੁਲਾਵਾਂ ਨਾ?
ਸਾਰਾ ਦੇ ਭੈਣ ਜੀ ਦੇ।
ਫੋਨ ਤੇ ਤਾਂ ਬਥੇਰਾ ਕਹਿੰਦਾ ਨਾ ਆ ਜਾਓ ਆ ਜਾਓ, ਕਿੱਥੇ ਆ ਗਿਆ ਇਹ?
ਚਲੋ ਜੀ, ਹੁਣ ਸਾਰੀ ਸੰਗਤ ਤੁਰ ਪਈ ਨਾਨਕਿਆਂ ਨੂੰ। ਹੁਣ ਜਾ ਰਹੇ ਆ, ਹੁਣ ਨਾਨਕਿਆਂ ਨੂੰ ਜਾ ਰਹੇ ਆ ਸਾਰੇ ਹੀ।
ਜਕਾਰਾ ਜਕਾਰਾ ਬੁਲਾ ਭਾਜੀ ਕਿੱਥੇ?
ਨਾਨਕਿਆਂ ਨੂੰ ਜਾ ਰਹੇ ਆ।
ਨਾਨਕੇ।
ਉਧਰ ਮਾਮੀ ਦਾ ਮਟਰ ਪਨੀਰ ਹਾਕਾਂ ਮਾਰਦਾ।
ਓਏ, ਕਿੱਦਾਂ?
ਇਹ ਵੀ ਨਾਨਕਿਆਂ ਨੂੰ ਚੱਲੇ ਆ।
ਇਹ ਵੀ ਨਾਨਕਿਆਂ ਨੂੰ ਜਾ ਰਿਹਾ ਹੁਣ।
ਇਹ ਵੀ ਨਾਨਕੀ ਜਾਊਗਾ।
ਆਹੋ, ਇਹ ਵੀ ਨਾਨਕੀ ਜਾਊਗਾ ਹੁਣ।
ਬਾਹਰ ਹਵਾ।
3 ਵਜੇ ਜ਼ਿਆਦਾ ਤਾਕੀਆਂ ਖੋਲ ਦਿੰਦਾ ਗੱਡੀ ਦੇ ਲੋਕ। ਬੈਠੇ ਨਹੀਂ ਹੁੰਦਾ ਫੜਾ ਦਿੰਦਾ।
ਆ ਗਿਆ ਸਾਡੇ ਮਾਮਿਆਂ ਦਾ ਘਰ ਆ ਗਿਆ। ਇਹ ਮਾਮਿਆਂ ਦਾ ਘਰ ਆ ਗਿਆ ਸਾਡਿਆਂ ਦਾ। ਆ ਸਾਡੇ ਮਾਮਿਆਂ ਦੇ ਅੰਗੂਰ ਆ। ਇਹ ਸਾਰੀਆਂ ਅੰਗੂਰਾਂ ਦੀਆਂ ਵੇਲਾਂ ਮਾਮਿਆਂ ਦੀਆਂ। ਆ ਮਾਮੇ ਦਾ ਘਰ ਆ ਵਿਲਾ।
ਛਾਵੇਂ ਦਾ। ਫਿਰ ਕੱਪੜੇ ਕੁੱਪੜੇ ਬੈਠੇ।
ਸਤਿ ਸ਼੍ਰੀ ਅਕਾਲ, ਕਿੱਦਾਂ? ਸਤਿ ਸ਼੍ਰੀ ਅਕਾਲ, ਕਿੱਦਾਂ ਜਾਨੂ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪ੍ਰਾਹੁਣੇ ਆ, ਅੱਛਾ ਤੁਸੀਂ ਵੀ। ਆ ਜਾ ਬਈ।
ਨਾਨਕੇ ਆਏ ਆ, ਨਾਨਕੇ ਆਏ ਆ।
ਨਾਨਕੇ ਆਇਆ। ਆਹ ਦੇਖ ਨਾਨਕੇ ਆਈ।
ਉਹ ਦੇਖ ਤਾਂ, ਉਹ ਬੋਲੀ ਨਹੀਂ ਸਾਡੇ ਨਾਲ।
ਹੈਂ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿੱਦਾਂ? ਸਤਿ ਸ੍ਰੀ ਅਕਾਲ। Buon compleanno, eh.
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ? ਅੱਛਾ, ਆ ਦੇਖ ਲੈ ਤਸਵੀਰ, ਕਿੱਦਾਂ ਆ ਗਿਆ ਨਹੀਂ। ਆ ਜਾਓ। ਆ ਜਾਓ। ਆ ਜਾਓ।
ਆ ਜਾਓ, ਆ ਜਾਓ, ਬੈਠੋ।
ਕੌਣ ਸੰਗਦੀ ਆ? ਕੌਣ ਸੰਗਦੀ ਆ?
ਆ ਲਓ ਵੀ, ਪਹੁੰਚ ਗਏ ਨਾਨਕਿਆਂ ਦੇ ਘਰ।
ਸਾਰਾ ਸੰਗਦੀ ਨਹੀਂ ਹੈਗੀ ਸਾਰੂ।
ਸਾਰਾ ਨਹੀਂ ਬੋਲਦੀ। ਭਿੰਡੀਆਂ ਬਣਾਈਆਂ ਮਾਮੀ ਨੇ, ਹੈਂ? ਭਿੰਡੀਆਂ, ਕਰੇਲੇ। ਇੱਧਰ ਆ ਗਿਆ ਰਾਇਤਾ।
ਬੈਠਣ ਲਾ ਲੈਣੀ ਆ।
ਆਹ ਆ ਗਿਆ ਮਟਰ ਪਨੀਰ ਆ ਗਿਆ ਹੈ, ਸ਼ਾਹੀ ਪਨੀਰ, ਸ਼ਾਹੀ ਪਨੀਰ ਆ। ਆ ਜਾਓ ਵੀ, ਆ ਜਾਓ, ਆ ਜਾਓ। ਸ਼ਾਨ, ਤੇਰੇ ਮਤਲਬ ਦੀਆਂ ਚੀਜ਼ਾਂ ਆ ਸਾਰੀਆਂ। ਹੁਣ ਤਾਂ ਉਹਨੇ ਕਹਿਣਾ, "ਚੀਚਾ, vieni qua, ਤੀਤੇ।"
ਹੁਣ ਨਹੀਂ ਕਹਿੰਦਾ।
ਇਹਦਾ ਖਾ ਕੇ ਜਾਊ ਛੱਲੀਆਂ ਤਾਂ। ਛੱਲੀਆਂ ਦੇ ਨਾਂ ਤਾਂ ਖਿੜ ਜਾਂਦਾ।
ਇਹਨੂੰ ਗਰਮੀ ਪਹਿਲਾਂ ਵੀ ਪੱਖੇ ਮੋੜ।
ਇਹ ਤਾਂ ਬਸ ਆਰਾਮ ਨਾਲ ਇਹਨੇ ਪਿਆ ਰਹਿਣਾ ਇੱਦਾਂ ਹੀ।
ਹਾਂਜੀ, ਚਲੋ ਠੀਕ ਹੈ ਜੀ, ਪਹੁੰਚ ਗਏ ਨਾਨਕਿਆਂ ਦੇ ਘਰੇ ਮਾਮੇ ਕੋਲ ਤੇ ਹੁਣ ਰੋਟੀ ਪਾਣੀ ਖਾ ਲਿਆ, ਹੁਣ ਆਰਾਮ ਕਰਦੇ ਹਾਂ ਘੜੀ ਤੇ ਫਿਰ ਸ਼ਾਮ ਨੂੰ ਦੇਖਾਂਗੇ, ਘੁੰਮਣ ਨਿਕਲਾਂਗੇ ਕਿਤੇ। ਵੀਡੀਓ ਆਪਾਂ ਇੱਥੇ ਬੰਦ ਕਰਦੇ ਹਾਂ ਤੇ ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਅਗਲੀ ਵੀਡੀਓ ਫੇਰ ਜ਼ਰੂਰ ਪਾਉਂਦੇ ਹਾਂ ਕੱਲ੍ਹ ਨੂੰ। ਚੰਗਾ ਜੀ, ਓਕੇ, ਬਾਏ।